ਲੋ ਜੀ, ਇਹ ਸਭ ਤੋਂ ਪਹਿਲਾਂ ਇਹ ਦੱਸਦਾ ਵੀ ਇਹ ਵੀਡੀਓ ਇੰਟਰਟੇਨ ਵਾਲੀ ਨਹੀਂ ਹੈਗੀ, ਵੀ ਕਿਸਾਨ ਤੰਗ ਕਰਦੇ ਆ, ਸੜਕਾਂ ਰੋਕ ਲੀਆਂ ਹੈ ਜੀ, ਵੀ ਆਵਾਜਾਈ ਖਰਾਬ ਹੁੰਦੀ ਆ ਤੇ ਮਾਰਕੀਟ ਤੇ ਅਸਰ ਪੈਂਦਾ। ਚਲੋ ਆਪਣੇ ਆਪਣੇ ਹਰ ਇੱਕ ਵਿਚਾਰ ਦਿੰਦਾ, ਪਰ ਮੈਂ ਜਿਹੜੇ ਆਪਣੇ ਵਿਚਾਰ ਦੇ ਰਿਹਾ, ਇਹ ਗਰਾਊਂਡ ਲੈਵਲ ਤੇ ਜਿੱਥੇ ਮੈਂ ਰਹਿ ਰਿਹਾ, ਅੱਖਾਂ ਦੇਖਿਆ, ਕੰਨਾਂ ਸੁਣਿਆ, ਜਿਹੜੀਆਂ ਗੱਲਾਂ ਇਹ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਹੁਣ ਜ਼ਿਮੀਂਦਾਰ ਆ, ਉਹਨਾਂ ਨੇ ਸਬਜ਼ੀ ਲਾਈ ਆ ਖੇਤਾਂ 'ਚ, ਜਿਵੇਂ ਮਟਰ ਲਾ ਲਿਆ, ਗੋਭੀ ਲਾ ਲਈ ਤੇ ਹੋਰ ਇਹੋ ਜਿਹੀਆਂ ਸਰਦੀ ਦੀਆਂ ਚੀਜ਼ਾਂ, ਕਿਉਂਕਿ ਸਰਦੀਆਂ ਚੱਲ ਰਹੀਆਂ, ਸਰਦੀ ਦੀ ਗੱਲ ਕਰਾਂਗਾ। ਇਹ ਕਿੱਲੋ ਬੀਜ ਜੇ ਆਪਾਂ ਨੇ ਗੋਭੀ ਦਾ ਬੀਜਣਾ ਤਾਂ ਪੰਦਰਾਂ ਵੀਹ ਹਜ਼ਾਰ ਦੇ ਆਸ-ਪਾਸ ਆ, ਹੋ ਸਕਦਾ ਵੱਧਦੇ ਹੋਵੇ। ਤੇ ਇਸ ਤੋਂ ਬਾਅਦ ਇਸ ਨੂੰ ਲਾ ਲਵਾਈ, ਟਰੈਕਟਰ ਦੀ ਬੁਹਾਈ, ਉਹਦੇ 'ਚ ਖਾਦਾਂ ਪਾਣੀਆਂ ਤੇ ਹਜ਼ਾਰਾਂ ਰੁਪਏ ਦਾ ਕੰਮ ਆ ਇਹ। ਗਡਾਈਆਂ, ਪੰਜ ਛੇ ਬੀਬੀਆਂ, ਮਤਲਬ ਕਿ ਜਿਨ੍ਹਾਂ ਨੂੰ ਆਪਾਂ ਲੇਬਰ ਕਹਿ ਦਿੰਦੇ ਆ, ਉਹ ਰੰਬੇ ਲੈ ਕੇ ਹੱਥਾਂ ਦੇ ਨਾਲ ਇਹਨੂੰ ਗੁੱਡਦੀਆਂ ਨੇ। ਫਿਰ ਉਸ ਤੋਂ ਬਾਅਦ ਕਹੀਆਂ ਦੇ ਨਾਲ ਇਸ ਨੂੰ ਮਿੱਟੀ ਚੜ੍ਹਾਈ ਜਾਂਦੀ ਆ। ਮਿੱਟੀ ਚੜ੍ਹਾਉਣ ਤੋਂ ਮਤਲਬ ਕਿ ਜਿਹੜੀ ਜੜ੍ਹਾਂ ਨੰਗੀਆਂ ਹੁੰਦੀਆਂ ਉਹਨਾਂ ਨੂੰ ਹੋਰ ਜ਼ਿਆਦਾ ਮਿੱਟੀ ਲਾ ਕੇ ਬੂਟੇ ਦੀ ਗਰੋਥ ਵਾਸਤੇ ਉਹਨੂੰ ਢਕਿਆ ਜਾਂਦਾ। ਫਿਰ ਪਾਣੀ ਲਾਏ ਜਾਂਦੇ ਆ। ਫਿਰ ਇਸ ਦੀ ਕਟਾਈ ਹੁੰਦੀ ਆ, ਕਟਾਈ ਵੇਲੇ ਫੇਰ ਲੇਬਰ ਪੈਂਦੀ ਆ। ਤੇ ਉਸ ਤੋਂ ਬਾਅਦ ਇਸ ਨੂੰ ਪੈਕਿੰਗਾਂ ਵਗੈਰਾ ਤੇ ਸਾਰਾ ਖਰਚ ਕਰਕੇ ਮੰਡੀ ਲਿਜਾਇਆ ਜਾਂਦਾ, ਟਰਾਂਸਪੋਰਟ ਦੇ ਖਰਚੇ, ਆੜਤਾਂ ਦਿੱਤੀਆਂ ਜਾਂਦੀਆਂ ਨੇ, ਯਾਨੀ ਕਿ ਸਰਕਾਰੀ ਟੈਕਸ ਵਗੈਰਾ। ਫਿਰ ਉਸ ਤੋਂ ਬਾਅਦ ਜਾ ਕੇ ਜਿਹੜੇ ਬਚਦਾ ਉਹ ਜ਼ਿਮੀਂਦਾਰ ਦਾ ਮੁਨਾਫਾ ਹੁੰਦਾ ਵਿੱਚੇ ਖਰਚੇ ਸਮੇਤ, ਮਤਲਬ ਖਰਚਾ ਉਸੀ ਮੁਨਾਫੇ ਚੋਂ ਕੱਢਣਾ ਜਿਹੜਾ ਪਹਿਲਾਂ ਲੱਗਿਆ। ਮੈਂ ਤੁਹਾਨੂੰ ਦਿਖਾਵਾਂ, ਆਹ ਲਿਫਾਫੇ ਪਏ ਆ ਮੇਰੇ ਲਵੇ। ਗੋਭੀ ਦੇਖੋ ਕਿੰਨੀ ਸਾਫ਼ ਹੈ, ਚਿੱਟੀ ਦੁੱਧ ਵਰਗੀ ਆ, ਬਿਲਕੁਲ ਮੱਖਣ। ਯਾਨੀ ਕਿ ਪਹਿਲੀ ਵਾਰ ਦੀ ਹਲੇ ਗੋਭੀ ਆ, ਸਭ ਤੋਂ ਪਹਿਲੀ ਵਾਰੀ ਕਟਾਈ ਕਰੀ ਆ। ਤੇ ਇੱਧਰ ਵੀ ਦਿਖਾਦਾ ਕਿੰਨੇ ਲਿਫਾਫੇ ਪਏ ਆ। ਪਰ ਜੇ ਤੁਸੀਂ ਇਹਦਾ ਰੇਟ ਸੁਣ ਲਓ, ਰੇਟ ਸੁਣ ਕੇ ਹੈਰਾਨ ਹੋ ਜਾਓਗੇ। ਇੱਕ ਲਿਫਾਫੇ ਦੀ ਕੀਮਤ ਸਿਰਫ ਚਾਲੀ ਰੁਪਈਏ, ਪੰਜਾਹ ਰੁਪਈਏ, ਕਦੇ ਸੱਠ ਰੁਪਈਏ, ਕਦੇ ਪੈਂਤੀ ਰੁਪਈਏ, ਕਦੇ ਚਾਲੀ ਰੁਪਈਏ। ਬਸ ਐ ਮੰਡੀ ਦਾ ਰੇਟ ਥੋੜ੍ਹਾ ਉੱਪਰ ਕਦੇ ਥੱਲੇ, ਕਦੇ ਉੱਪਰ ਥੱਲੇ, ਬਸ ਆਹ ਰੇਟ ਚੱਲ ਰਿਹਾ। ਜੇ ਇਹਦਾ weight ਦੀ ਗੱਲ ਕਰੀਏ ਆਪਾਂ ਲਿਫਾਫੇ ਦੀ, ਤਾਂ ਇਸ ਦੇ ਵਿੱਚ ਤੀਹ ਕਿੱਲੋ ਦੇ ਆਸ-ਪਾਸ ਵਜਨ ਹੈ। ਤੇ ਹੁਣ ਤੁਸੀਂ ਹਿਸਾਬ ਲਾ ਲਓ ਵੀ ਕਿ ਕਿਆ ਰੁਪਏ ਬੈਠੀ, ਸਵਾ ਰੁਪਏ ਜਾਂ ਡੇਢ ਰੁਪਏ ਦੇ ਆਸ-ਪਾਸ ਇਹ ਵਿੱਚ ਵਿੱਚ ਇਹ ਗੋਭੀ ਬੈਠੀ ਆ। ਹੁਣ ਇਹਦੇ ਖਰਚੇ ਮੈਂ ਤੁਹਾਨੂੰ ਗਿਣਾਏ ਆ ਵੀ ਕਿੰਨਾ ਖਰਚਾ ਆਇਆ। ਤੇ ਬਾਕੀ ਜਿਹੜੇ ਜ਼ਿਮੀਂਦਾਰ ਆ, ਲਗਭਗ ਦੋ ਬੰਦੇ ਇੱਕ ਏਕੜ ਦੇ ਇਹਤੇ ਕੰਮ ਕਰਦੇ ਆ, ਜਿਹੜੇ ਜ਼ਿਮੀਂਦਾਰ ਆ ਉਹ ਆਪਣੀ ਦਿਹਾੜੀ ਨਹੀਂ ਲਾਉਂਦਾ ਵਿੱਚ। ਹੁਣ ਤੁਸੀਂ ਦੇਖ ਲਓ ਵੀ ਜ਼ਿਮੀਂਦਾਰ ਨੂੰ ਕੀ ਬਚਿਆ ਹੋਣਾ।
ਪੱਲੇ ਤੋਂ ਪੈਣੇ ਵਾਲੀ ਗੱਲ ਆ, ਮਤਲਬ ਉਸ ਪੱਲੇ ਤੋਂ ਖਰਚਾ ਪਾ ਕੇ ਇਹ ਜਿਹੜੀ ਸਬਜ਼ੀ ਆ ਇਹ ਸਪਲਾਈ ਕੀਤੀ ਆ ਆਮ ਜਨਤਾ ਵਾਸਤੇ। ਕਦੇ ਵਾਧਾ ਵੀ ਹੋ ਜਾਂਦਾ, ਚਲੋ ਵਾਧਾ ਹੀ, ਪਰ ਐ ਵੀ ਉਹਦਾ ਮੁੱਲ ਪੈ ਜਾਂਦਾ, ਖਰਚੇ ਉਹਦੇ ਚੋਂ ਵੀ ਨਿਕਲਦੇ ਆ। ਪਰ ਜਦੋਂ ਇਹ ਰੇਟ ਹੋਵੇ ਸਬਜ਼ੀ ਦਾ ਮੰਡੀ ਦੇ ਵਿੱਚ, ਫੇਰ ਜ਼ਿਮੀਂਦਾਰ ਨੂੰ ਕੁਛ ਨਹੀਂ ਬਚਦਾ। ਫਿਰ ਤਾਂ ਪੱਲੇ ਦਾ ਜਿਹੜੇ ਪਹਿਲਾਂ ਜਮ੍ਹਾਂ ਕੀਤੇ ਹੋਏ ਆ ਉਹ ਵੀ ਪਾਣੇ ਪੈਂਦੇ ਆ। ਜੇ ਆਹੀ ਗੋਭੀ ਆਪਾਂ ਰੇਹੜੀਆਂ ਤੋਂ ਖਰੀਦਾਂਗੇ ਤੇ ਮੈਨੂੰ ਲੱਗਦਾ ਵੀ ਪੰਜ ਕੁ ਰੁਪਏ ਦੇ ਆਸ-ਪਾਸ ਤੁਹਾਨੂੰ ਮਿਲੇਗੀ, ਪੰਜ ਤੋਂ ਲੈ ਕੇ ਦਸ ਦੇ ਵਿੱਚ। ਪਰ ਜ਼ਿਮੀਂਦਾਰ ਨੂੰ ਕੀ ਮਿਲਿਆ? ਰ- ਸਵਾ ਰੁਪਏ, ਡੇਢ ਰੁਪਏ। ਹੁਣ ਉਹਨੇ ਉਹਦੇ ਤੋਂ ਖਰਚੇ ਵੀ ਕਰਨੇ ਆ, ਲੇਬਰ ਦੇ ਖਰਚੇ ਵੀ ਆ, ਸਾਰੇ ਕਾਸੇ ਦੇ, ਗੱਡੀ ਦੇ ਖਰਚੇ, ਅਤੇ ਆਪਣੀ ਲੇਬਰ ਤਾਂ ਉਹਨੇ ਜੋੜੀ ਹੋਈ ਨਹੀਂ। ਹੁਣ ਮੈਂ ਤੁਹਾਨੂੰ ਖੇਤ ਦੇ ਵਿੱਚ ਥੋੜ੍ਹਾ ਜਿਹਾ ਨਿਗਾਹ ਮਰਾਵਾਂ ਵੀ ਕਿੰਨੇ ਬੰਦੇ ਇਹਨਾਂ ਲਿਫਾਫਿਆਂ ਨੂੰ ਤਿਆਰ ਕਰਨ ਵਾਸਤੇ ਲੱਗੇ ਹੋਏ ਆ। ਉਹ ਦੇਖੋ, ਜੇ ਤੁਸੀਂ ਦੇਖ ਸਕਦੇ ਹੋ, ਗਿਣ ਲਓ, ਇੱਕ, ਦੋ, ਤਿੰਨ, ਚਾਰ, ਪੰਜ ਤੇ ਇੱਕ ਛੇ, ਛੇ ਬੰਦੇ ਲੱਗ ਰਹੇ ਆ ਤੇ ਸੱਤਵਾਂ ਮੈਂ ਹੋ ਗਿਆ। ਮਤਲਬ ਸੱਤ ਬੰਦੇ ਲੱਗ ਕੇ ਇੰਨਾ ਕੁ ਕੰਮ ਕਰ ਰਹੇ ਆ। ਸੱਤ ਬੰਦਿਆਂ ਨੇ ਪੱਚੀ ਤੀਹ ਲਿਫਾਫੇ ਬਣਾਏ ਆ ਤੇ ਹੋਣਗੇ ਕਿੰਨੇ ਦੇ? ਤੀਹ ਨੂੰ ਹੁਣ ਆਪਾਂ ਚਾਲੀ ਨਾਲ ਗੁਣਾ ਕਰ ਲਓ, ਚਾਰ ਤੀਏ ਬਾਰਾਂ, ਬਾਰਾਂ ਸੌ ਦੇ। ਜੇ ਪੰਜਾਹ ਰੁਪਏ ਵਿਕਿਆ ਤਾਂ ਕਿੰਨੇ ਦਾ ਹੋ ਗਿਆ ਜੀ? ਪੰਜ ਤੀਏ ਪੰਦਰਾਂ, ਪੰਦਰਾਂ ਸੌ ਦੇ। ਹੁਣ ਪੰਦਰਾਂ ਸੌ ਦੇ ਵਿੱਚੋਂ, ਹੁਣ ਪੰਦਰਾਂ ਸੌ ਰੁਪਏ ਦੇ ਵਿੱਚੋਂ ਆਪਾਂ ਇਹਦਾ ਖਰਚਾ ਦੇਖ ਲਈਏ ਜਿਹੜਾ ਐਟ ਏ ਟਾਈਮ ਆਇਆ। ਐਟ ਏ ਟਾਈਮ ਖਰਚਾ ਪੰਜ ਰੁਪਏ ਦਾ ਲਿਫਾਫਾ, ਪੰਦਰਾਂ ਰੁਪਈਏ ਕਿਰਾਇਆ ਤੇ ਪੰਜ ਪੰਜ ਚਾਰ ਰੁਪਏ ਦੀ ਇਹਦੇ ਤੇ ਟੇਪ ਲੱਗਦੀ ਆ। ਆਹ ਜਿਹੜੀ ਟੇਪ ਦੇਖ ਰਹੇ ਆ, ਆਹ ਵਾਲੀ ਟੇਪ ਲੱਗੀ ਤੇ ਢਾਈ ਸੌ ਰੁਪਈਏ ਇੱਕ ਬੰਦੇ ਦੀ ਦਿਹਾੜੀ ਹੈ। ਯਾਨੀ ਕਿ ਜਿਹੜੀਆਂ ਔਰਤਾਂ ਕੰਮ ਕਰਦੀਆਂ ਉਹਨਾਂ ਦੇ ਢਾਈ ਸੌ ਰੁਪਏ ਦਿਹਾੜੀ ਹੈ, ਜਿਹੜਾ ਬੰਦੇ ਕੰਮ ਕਰਦੇ ਆ ਉਹ ਮਹਿੰਗੇ ਆ। ਮੰਨ ਕੇ ਚਲੋ ਵੀ ਹਜ਼ਾਰ ਰੁਪਈਏ ਇਹਦੇ ਚੋਂ ਲੇਬਰ ਦਿੱਤੀ ਆਪਾਂ ਨੇ ਤੇ ਤੀਹ ਲਿਫਾਫੇ ਜਾਂ ਪੰਜ ਤੀਹ ਪੰਦਰਾਂ, ਡੇਢ ਸੌ ਰੁਪਏ ਦੇ ਲਿਫਾਫੇ ਗਏ, ਸੌ ਰੁਪਈਏ ਦੀ ਇਹਨਾਂ ਦੇ ਟੇਪ ਲਾਈ। ਹੁਣ ਗਿਣੀ ਚੱਲੋ, ਸਾਢੇ ਗਿਆਰਾਂ, ਬਾਰਾਂ, ਸਾਢੇ ਬਾਰਾਂ ਸੌ ਹੋ ਗਿਆ। ਪੰਦਰਾਂ ਰੁਪਏ ਲਿਫਾਫਾ ਗੱਡੀ ਦਾ ਖਰਚ ਲਾ ਲਓ, ਪੰਦਰਾਂ ਤੀਆ ਪੰਤਾਲੀ। ਹੁਣ ਤੁਸੀਂ ਦੇਖ ਲਓ ਵੀ ਪੰਦਰਾਂ ਸੌ ਰੁਪਏ ਦੇ ਲਿਫਾਫੇ ਹੋਏ ਆ ਤੇ ਸਾਢੇ ਸੋਲਾਂ ਰੁਪਏ, ਸੋਲਾਂ ਰੁਪਏ ਦੇ ਆਸ-ਪਾਸ ਬਜਟ ਬਣ ਗਿਆ। ਤੇ ਜ਼ਿਮੀਂਦਾਰ ਨੇ ਜਿਹੜੇ ਦੋ ਤਿੰਨ ਬੰਦੇ ਘਰ ਦੇ ਲੱਗ ਰਹੇ ਆ, ਆਪਣੀ ਦਿਹਾੜੀ ਨਹੀਂ ਹਲੇ ਵਿੱਚ ਲਾਈ। ਤੇ ਇੰਨਾ ਖਰਚਾ ਸਮਝ ਲਓ ਵੀ ਜੇ ਆਪਣੀ ਦਿਹਾੜੀ ਵੀ ਲਾਈਏ ਬੰਦਾ, ਤਿੰਨ ਸੌ ਰੁਪਏ ਦਿਹਾੜੀ ਵੀ ਜ਼ਿਮੀਂਦਾਰ ਆਪਣੀ ਲਾਵੇ ਨਾ, ਛੇ ਸੌ ਰੁਪਏ ਤਾਂ ਉਹ ਹੈ। ਮੰਨ ਕੇ ਚਲੋ ਵੀ ਛੇ ਸੌ ਰੁਪਇਆ ਉਹ ਤੇ ਡੇਢ ਦੋ ਸੌ ਰੁਪਇਆ ਇਹਦੇ ਚੋਂ ਘਾਟਾ ਖਾਇਆ, ਸੱਤ ਅੱਠ ਸੌ ਰੁਪਏ ਦਾ ਘਾਟਾ ਖਾ ਕੇ ਜ਼ਿਮੀਂਦਾਰ ਇਹ ਚੀਜ਼ ਮੰਡੀ 'ਚ ਲੈ ਕੇ ਜਾ ਰਿਹਾ। ਇਹ ਇਹ ਸੇਵਾ ਹੋ ਰਹੀ ਆ।
ਤੇ ਬਾਕੀ ਇਹ ਘਾਟਾ ਤਾਂ ਚਲੋ ਅਲੱਗ ਆ, ਇਹ ਘਾਟਾ ਤਾਂ ਅਲੱਗ ਆ, ਤੇ ਇਸ ਦੇ ਵਿੱਚੋਂ ਹੀ ਉਹਨੇ ਸਾਰਾ ਖਰਚਾ ਵੀ ਕੱਢਣਾ, ਜਿਹੜਾ ਇਹਦੀ ਲਵਾਈ ਤੇ ਹੈ, ਇਹਦੀ ਗਡਾਈ ਤੇ ਹੈ, ਮਿੱਟੀ ਚੜਾਈ ਤੇ। ਮੈਂ ਤੁਹਾਨੂੰ ਸਾਰੇ ਖਰਚੇ ਪਹਿਲਾਂ ਗਿਣਾਏ ਆ। ਹੁਣ ਤੁਸੀਂ ਸੋਚ ਲਓ ਵੀ ਜ਼ਿਮੀਂਦਾਰ ਨੂੰ ਕੀ ਬਚੇਗਾ ਤੇ ਉਹ ਕੀ ਕਰੇਗਾ? ਕਰਜ਼ਾ ਨਹੀਂ ਲਵੇਗਾ, ਹੋਰ ਕੀ ਕਰੇਗਾ? ਕਰਜ਼ਾ ਲੈਣ ਵਾਸਤੇ ਮਜਬੂਰ ਹੋ ਗਿਆ। ਮਿਹਨਤ ਵੀ ਕੀਤੀ, ਵਿਹਲਾ ਵੀ ਨਹੀਂ ਬੈਠਿਆ, ਦਿਨ ਰਾਤ ਕਰਕੇ ਪਾਣੀ ਵੀ ਲਾਏ, ਗਡਾਈਆਂ ਵੀ ਕੀਤੀਆਂ, ਤੇ ਅਖੀਰ ਇੰਨਾ ਕੁਛ ਕਰਕੇ ਵੀ ਕਰਜ਼ਾ ਲੈਣ ਲਈ ਮਜਬੂਰ ਹੋ ਗਿਆ। ਇਹ ਵੀਡੀਓ ਆ ਜਿਹੜੀ ਮੇਰੀ, ਇਹ ਕਿਸੇ ਦੇ ਵਿਰੋਧ 'ਚ ਨਹੀਂ, ਕਿਸੇ ਦੇ ਪੱਖ 'ਚ ਨਹੀਂ। ਇਹ ਸਿਰਫ ਇੱਕ ਜੋ ਹਕੀਕਤ ਚੱਲ ਰਹੀ ਆ, ਜੋ ਮੈਂ ਅੱਖਾਂ ਨਾਲ ਦੇਖ ਰਿਹਾ, ਜੋ ਮੈਂ ਕੰਨਾਂ ਨਾਲ ਸੁਣਿਆ, ਤੇ ਉਹ ਤੁਹਾਡੇ ਨਾਲ ਸਾਂਝੀ ਕੀਤੀ ਆ ਬਸ, ਤਾਂ ਕਿ ਤੁਹਾਨੂੰ ਜ਼ਿਮੀਂਦਾਰ ਦੇ ਹਾਲ ਨਾਲ ਥੋੜ੍ਹਾ ਜਿਹਾ ਜਾਣੂ ਕਰਾ ਦਿਆਂ।